ਆਪਣੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਆਪਾਂ ਤੁਹਾਡੇ ਵਾਸਤੇ ਤੁਹਾਡੇ ਏਰੀਆ 'ਚ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। Bullet ਵੀ ਤੁਹਾਨੂੰ ਮਿਲੂਗਾ, ਗੱਡੀਆਂ ਬਹੁਤ ਸਾਰੀਆਂ ਮਿਲ ਜਾਣਗੀਆਂ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ whatsapp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ ਹਰੇ ਜਿਹੇ ਅੱਖਰਾਂ 'ਚ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਜਾਂ ਫਿਰ ਤੁਹਾਡੇ ਕੋਲੇ ਕੋਈ ਮੋਟਰਸਾਈਕਲ, bullet, ਕੋਈ ਗੱਡੀ, ਕੁਝ ਵੀ ਹੈ ਚਾਹੇ ਵੇਚਣ ਵਾਸਤੇ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆ ਕੁਛ ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਚੈਨਲ ਤੇ ਤੁਹਾਡੀ ਲਗਾ ਦੇਵਾਂਗੇ। ਜਿਹੜੀ ਪਹਿਲੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਚਾਰ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਸੈਂਟਰੋ ਗੱਡੀ ਹੈ ਜੀ, ਸਪੋਰਟਸ ਮਾਡਲ 'ਚ ਹੈ, ਸੈਂਟਰ ਲੋਕਿੰਗ ਹੈ ਤੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ। ਗੱਡੀ ਦੀ ਬਾਡੀ ਲਾਈਨ ਬਹੁਤ ਵਧੀਆ ਜੀ। ਬਾਕੀ ਤੁਹਾਨੂੰ ਮੈਂ ਚਾਰ ਮਾਡਲ ਗੱਡੀ ਦੱਸਿਆ, ਇਕੱਲਾ ਮਾਡਲ ਹੀ ਚਾਰ ਹੈ, ਪਾਸਿੰਗ ਮਾਲਕ ਨੇ ਰੀਨਿਊ ਕਰਵਾਈ ਹੋਈ ਹੈ ਤੇ ਗੱਡੀ ਦਾ ਜਿਹੜਾ ਰੰਗ ਰੁੰਗ ਹੈ ਪੂਰਾ ਵਧੀਆ ਪਿਆ ਗਾ। ਮਾਲਕ ਨੇ ਬਹੁਤ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ, ਸ਼ੌਂਕ ਨਾਲ ਮਾਲਕ ਨੇ ਚਲਾਈ ਹੋਈ ਹੈ। ਬਾਕੀ ਰੰਗ ਦੇਖ ਲਓ, ਚਾਰੇ ਪਾਸੋਂ ਦੇਖ ਲਓ, ਬਹੁਤ ਵਧੀਆ ਆਪਾਂ ਨੂੰ ਮਿਲੂਗਾ। ਬੰਪਰ ਵਗੈਰਾ ਦੇਖ ਲਓ, ਬਹੁਤ ਵਧੀਆ ਨੇ, ਚਲਾਈ ਬਹੁਤ ਸ਼ੌਂਕ ਨਾਲ ਹੋਈ ਹੈ। ਬਾਕੀ ਕਿਸੇ ਨੇ ਜਾ ਕੇ ਦੇਖਣੀ ਹੋਵੇ ਗੱਡੀ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਵੀ ਦੇਖ ਸਕਦੇ ਹੋ। ਗੱਡੀ ਆਪਾਂ ਨੂੰ ਮਿਲੂਗੀ ਪਟਿਆਲੇ ਏਰੀਏ 'ਚ। ਤੇ ਤੁਸੀਂ ਕਾਫੀ ਕਮੈਂਟ ਕਰਦੇ ਸੀਗੇ ਪਚੱਤਰ ਤੋਂ ਅੱਸੀ ਹਜ਼ਾਰ ਦੇ ਵਿੱਚ ਕੋਈ ਗੱਡੀ ਵਾਸਤੇ, ਕਹਿੰਦੇ ਸੀਗੇ ਵਧੀਆ ਗੱਡੀ ਹੋਵੇ, ਤੇ ਪਟਿਆਲੇ ਸਾਈਡ ਤੋਂ ਕਾਫੀ ਕਮੈਂਟ ਆ ਰਹੇ ਸੀਗੇ, ਤੁਹਾਡੇ ਖਾਤਰ ਪਟਿਆਲੇ ਏਰੀਏ 'ਚੋਂ ਮੈਂ ਲੈ ਕੇ ਪਹੁੰਚਿਆ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਟਿਆਲੇ ਦੇ ਲਾਗੇ ਤਾਗੇ ਤੋਂ ਤੁਹਾਡੇ ਖਾਤਰ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਬਾਕੀ ਓਨਰ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਸਕਰੀਨ ਤੇ, ਬਾਕੀ ਲਿਖਿਆ ਵੀ ਆ ਗਿਆ ਹੋਊਗਾ ਛਿਆਸੀ ਨੌ ਸੌ ਤਰਾਨਵੇਂ ਅਠੱਤੀ ਅੱਠ ਸੌ ਅਠੱਤੀ। ਨੈਕਸਟ ਗੱਡੀ ਆਪਾਂ ਤੁਹਾਡੇ ਖਾਤਰ ਜਿਹੜੀ ਲੈ ਕੇ ਪਹੁੰਚੇ ਹਾਂ, ਰਿਟਜ਼ ਆਪਣੇ ਕੋਲੇ ਪਹੁੰਚੀ ਆ। ਰਿਟਜ਼ ਗੱਡੀ ਵਾਸਤੇ ਤਾਂ ਬਹੁਤ ਸਾਰੀ ਡਿਮਾਂਡ ਆਉਂਦੀ ਹੁੰਦੀ ਹੈ ਜੀ। ਬਾਕੀ ਗੱਡੀ ਬਹੁਤ ਵਧੀਆ ਸੀ ਤੇ ਗੱਡੀ ਹੁੰਦੀ ਵੀ ਵੈਸੇ ਬਹੁਤ ਵਧੀਆ ਤੇ ਸਾਰੀ ਗੱਡੀ ਪਾਵਰ ਹੈ ਜੀ। ਤੇ ਰਿਟਜ਼ ਵੀ ਡੀ ਆਈ ਹੈ, ਪੰਜਾਬ ਨੰਬਰ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਰੰਗ ਵਧੀਆ ਤੇ ਬੰਪਰ ਬੁੰਪਰ ਵਧੀਆ ਪਈ ਨੇ, ਕੋਈ ਨੁਕਸ ਨਹੀਂ, ਕੋਈ ਟੁੱਟੀ ਭੱਜੀ ਨਹੀਂ ਕਿਸੇ ਪਾਸੋਂ ਤੇ ਨਾ ਕੋਈ ਗਲੀ ਸੜੀ ਹੈ, ਕੋਈ ਡੈਮੇਜ ਨਹੀਂ ਕਿਸੇ ਪਾਸੋਂ, ਕੋਈ ਪ੍ਰੋਬਲਮ ਨਹੀਂ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਹੈ, ਏ ਸੀ ਹੀਟਰ ਵਰਕਿੰਗ 'ਚ ਹੈ ਤੇ ਡੈਸ਼ਬੋਰਡ ਵਗੈਰਾ ਵਧੀਆ ਪਿਆ ਗਾ। ਜਾ ਕੇ ਦੇਖਣੀ ਕਿਸੇ ਨੇ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ, ਚਲਾ ਕੇ ਦੇਖ ਸਕਦੇ ਹੋ। ਬਾਕੀ ਨੁਕਸ ਕੋਈ ਨਹੀਂ, ਵਧੀਆ ਸੋਹਣੀ ਸਾਫ ਸੁਥਰੀ ਗੱਡੀ ਹੈਗੀ। ਤੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਇੱਕ ਅੱਸੀ ਡਿਮਾਂਡ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਹੈ। ਗੱਡੀ ਖੜੀ ਹੈ ਮੋਗੇ ਏਰੀਆ 'ਚ, ਕਿਸੇ ਨੇ ਜਾ ਕੇ ਦੇਖਣੀ ਹੈ ਮੋਗੇ ਏਰੀਆ 'ਚ ਖੜੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਦਸ ਮਾਡਲ ਹੈ, ਰਿਟਜ਼ ਵੀ ਡੀ ਆਈ, ਡਾਕੂਮੈਂਟਸ ਆਪਾਂ ਨੂੰ ਕੰਪਲੀਟ ਸਾਰੇ ਮਿਲ ਜਾਣਗੇ। ਤੇ ਨੰਬਰ ਬਾਈ ਦਾ ਜਿਨ੍ਹਾਂ ਦੀ ਗੱਡੀ ਆ, ਤੁਸੀਂ ਗੱਲਬਾਤ ਕੋਈ ਕਰਨੀ ਹੈ, ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ।
ਤੇ ਨੰਬਰ ਤਿੰਨ ਤੇ ਆਪਣੇ ਕੋਲੇ ਗੱਡੀ ਜਿਹੜੀ ਪਹੁੰਚੀ ਹੈ, ਆਈ ਟਵੰਟੀ ਗੱਡੀ ਪਹੁੰਚੀ ਹੈ। ਆਈ ਟਵੰਟੀ ਹੈ ਜੀ, ਸੀ ਐਨ ਜੀ ਤੇ ਪੈਟਰੋਲ ਤੇ ਦੋਵਾਂ ਤੇ ਗੱਡੀ ਹੈ, ਮਾਡਲ ਦੋ ਹਜ਼ਾਰ ਦਸ ਹੈ ਤੇ ਗੱਡੀ ਖੜੀ ਹੈ ਜੀ ਮਾਨਸਾ ਏਰੀਆ 'ਚ। ਤੁਹਾਨੂੰ ਮੈਂ ਦੱਸ ਦੇਣਾ, ਇਹਨਾਂ ਨੇ ਗੱਡੀ sale ਕਰਨੀ ਹੈ ਤੇ ਇਹਨਾਂ ਨੂੰ ਮਜਬੂਰੀ ਹੈ ਜੀ, ਘਰੇ ਮਜਬੂਰੀ ਕਰਕੇ ਵੇਚਣੀ ਹੈ। ਆਈ ਟਵੰਟੀ ਸਪੋਰਟਸ ਮਾਡਲ ਹੈ, ਕੰਡੀਸ਼ਨ ਗੱਡੀ ਦੀ ਆਲ ਓਕੇ ਹੈ, ਅੰਦਰੋਂ ਗੱਡੀ ਬਹੁਤ ਵਧੀਆ ਪਈ ਹੈ, ਚਲਾਉਣ 'ਚ ਕੋਈ ਨੁਕਸ ਨਹੀਂ। ਕਿਸੇ ਨੇ ਚਲਾ ਕੇ ਦੇਖਣੀ ਹੈ, ਕਿਸੇ ਨੇ ਜਾ ਕੇ ਦੇਖਣੀ ਹੈ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਤੇ ਵਧੀਆ ਸਾਰਾ ਕੁਝ ਆਪਾਂ ਨੂੰ ਮਿਲੂਗਾ, ਕੋਈ ਨੁਕਸ ਆਪਾਂ ਨੂੰ ਗੱਡੀ 'ਚ ਨਹੀਂ ਮਿਲਣਾ, ਸਾਰਾ ਕੁਝ ਵਧੀਆ A to Z। ਤੇ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਡੇਢ ਲੱਖ ਰੁਪਈਆ ਮੰਗਿਆ, ਲੈਸ ਬੈਸ ਮੌਕੇ ਤੇ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਅਠਾਨਵੇਂ ਪੰਜ ਸੌ ਸਤਵੰਜਾ ਤੇ ਬਾਹਠ ਛੇ ਸੌ ਇੱਕ। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ। ਗੱਡੀਆਂ ਤੁਸੀਂ ਦੇਖ ਰਹੇ ਹੋ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ, bullet ਵੀ ਹੈ ਤੇ ਇੱਕ ਸਸਤੀ ਜੀ ਗੱਡੀ ਵੀ ਆਪਾਂ ਲੈ ਕੇ ਪਹੁੰਚੇ ਹਾਂ, ਉਹ ਵੀ ਤੁਸੀਂ ਅੱਗੇ ਦੇਖੋਗੇ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ whatsapp number ਲਾਜ਼ਮੀ ਨੋਟ ਕਰ ਲਓ। ਤੁਹਾਨੂੰ ਇੱਕ ਵਾਰੀ ਫਿਰ ਤੋਂ ਕਹਿ ਦੇਣਾ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਆ, ਚਾਹੇ ਕਿਤੋਂ ਵੀ ਦੇਖ ਰਹੇ ਹੋ ਤੁਸੀਂ, ਆਪਣੇ ਕੋਲੇ ਇੱਕ ਤਾਂ ਪੂਰੀ ਵਧੀਆ ਵੀਡੀਓ ਬਣਾ ਕੇ ਭੇਜ ਦਿਓ ਤੇ ਪੂਰੀ ਜਾਣਕਾਰੀ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਛੇਤੀ ਤੋਂ ਛੇਤੀ ਜੀ। ਬਾਕੀ ਜਿੰਨੇ ਦੇਖ ਰਹੇ ਹੋ ਜੀ ਤੁਸੀਂ, ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਨਾਲ ਦੀ ਨਾਲ ਮੈਨੂੰ ਦੱਸਿਓ ਲਾਜ਼ਮੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਪਹਿਲੀ ਵਾਰ ਜਿੰਨੇ ਤੁਸੀਂ ਚੈਨਲ ਤੇ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਤੁਹਾਨੂੰ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ। ਉਹ ਬਟਨ ਜਿਹੜਾ ਸਬਸਕ੍ਰਾਈਬ ਦਾ ਸਾਰੇ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਇਆ ਕਰੂਗਾ। ਆਪਣਾ ਆਹ ਫਾਇਦਾ ਜੀ ਸਬਸਕ੍ਰਾਈਬ ਕਰੇ ਦਾ। ਬਾਕੀ ਵੀਡੀਓ ਚੱਲ ਰਹੀ ਹੈ ਜੀ। ਤੇ ਇੱਕ ਬੇਨਤੀ ਕਰੂੰਗਾ ਜੀ ਮੈਂ ਨਾਲ ਦੀ ਨਾਲ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਭੇਜ ਦਿਓ ਤੇ ਰੇਟ ਜਿਹੜਾ ਲਾ ਕੇ ਭੇਜ ਦਿਓ, ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੁਸੀਂ ਲਾ ਕੇ ਭੇਜਿਆ ਕਰੋ ਜੀ। ਹੁਣ ਕਰਦੇ ਹਾਂ ਆਪਾਂ bullet ਦੀ ਗੱਲਬਾਤ। Bullet ਆਪਣੇ ਕੋਲੇ ਪਹੁੰਚਿਆਗਾ ਦੋ ਹਜ਼ਾਰ ਅਠਾਰਾਂ ਮਾਡਲ ਆ, ਪੱਚੀ ਤਰੀਕ ਅੱਠਵਾਂ ਮਹੀਨਾ ਤੇ ਦੋ ਹਜ਼ਾਰ ਅਠਾਰਾਂ ਨੂੰ ਇਹਨਾਂ ਨੇ ਕਢਵਾਇਆ ਸੀਗਾ ਤੇ ਕੰਡੀਸ਼ਨ ਆਲ ਓਕੇ ਆ ਜੀ। ਏਰੀਆ ਦੀ ਗੱਲ ਕਰੀਏ ਬਿਲਾਸਪੁਰ ਇਹਨਾਂ ਦਾ ਪਿੰਡ ਹੈ, ਡਿਸਟ੍ਰਿਕਟ ਮੋਗਾ ਹੈਗਾ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਿਆ ਇਹਨਾਂ ਨੇ ਡਿਮਾਂਡ ਲਾਈ ਹੈ। ਕੰਡੀਸ਼ਨ ਆਲ ਓਕੇ ਹੈ, ਚਲਾਉਣ 'ਚ ਕੋਈ ਨੁਕਸ ਨਹੀਂ ਤੇ ਟਾਇਰਾਂ ਦੇ ਵਿੱਚ ਅਲਾਈ ਵਗੈਰਾ ਲੱਗੇ ਹੋਏ ਨੇ। ਪੰਜਾਬ ਨੰਬਰ ਹੈ, ਆਲ ਓਕੇ, ਵਧੀਆ bullet ਹੈ। ਜਾ ਕੇ ਕਿਸੇ ਨੇ ਦੇਖਣਾ, ਚਲਾ ਕੇ ਕਿਸੇ ਨੇ ਦੇਖਣਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਨੁਕਸ ਕੋਈ ਨਹੀਂ ਹੈਗਾ, ਵਧੀਆ bullet ਹੈ, ਕਿਸੇ ਨੇ ਚਲਾਉਣਾ ਹੈ ਤੇ ਕਿਸੇ ਨੇ ਦੇਖਣਾ, ਕਿਸੇ ਨੇ ਟਰਾਈ ਲੈਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਪਿੰਡ। ਬਾਕੀ ਇੱਕ ਪਚੱਤਰ ਦੇ ਵਿੱਚੋਂ ਮਾਲਕ ਕਹਿੰਦੇ ਸੀਗੇ ਪੂਰਾ ਮਾਨਤਾਨ ਕਰ ਦਾਂਗੇ ਇੱਕ ਵਾਰੀ, ਮਾਲਕ ਕਹਿੰਦੇ ਸਾਡੀ ਆਹ ਡਿਮਾਂਡ ਹੈ। ਨੰਬਰ ਬਾਈ ਦਾ ਜਿਨ੍ਹਾਂ ਦਾ bullet ਹੈ ਛੇ ਸੌ ਪੂਰਾ ਸਤਾਹਠ ਜ਼ੀਰੋ ਸੰਤਾਲੀ ਸਤਾਸੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਜੀ, ਮਾਰੂਤੀ ਅੱਠ ਸੌ ਗੱਡੀ ਹੈ ਤੇ ਗੱਡੀ ਦੀ ਪਾਸਿੰਗ ਹੋਈ ਹੈ ਜੀ, ਦੋ ਹਜ਼ਾਰ ਪੰਜ ਮਾਡਲ ਗੱਡੀ ਹੈ ਤੇ ਦੋ ਹਜ਼ਾਰ ਛੱਬੀ ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ ਤੇ ਕਾਗਜ਼ ਪੱਤਰ ਜਿੰਨੇ ਵੀ ਹੁੰਦੇ ਸਾਰੇ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਸਾਰੀ ਓਰੀਜਨਲ ਗੱਡੀ ਹੈ ਜੀ, ਅਲਾਈ ਲੱਗੇ ਹੋਏ ਨੇ, ਟਾਇਰ ਬਿਲਕੁਲ ਨਵੇਂ ਨੇ, ਏਸੀ ਹੀਟਰ ਫੁੱਲ ਵਰਕਿੰਗ 'ਚ ਹੈ ਤੇ ਫੁੱਲ ਸਰਵਿਸ ਇਹਨਾਂ ਨੇ ਕਰਵਾਈ ਹੋਈ ਹੈ। ਰੇਟ ਦੀ ਗੱਲ ਕਰੀਏ ਤਾਂ ਅਠਵੰਜਾ ਹਜ਼ਾਰ ਰੁਪਇਆ ਇਹਨਾਂ ਨੇ ਡਿਮਾਂਡ ਪਾਈ ਹੈ, ਲੁਧਿਆਣੇ ਖੜੀ ਹੈ। ਮਾਲਕ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਹੈ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਬੀਟ ਗੱਡੀ ਲੈ ਕੇ ਪਹੁੰਚੇ ਹਾਂ। ਟਾਇਰਾਂ ਦੀ ਕੰਡੀਸ਼ਨ ਸੱਠ ਤੋਂ ਪੈਂਹਠ ਪੈਸੇ ਆਪਾਂ ਨੂੰ ਮਿਲ ਜਾਊਗੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਤੇ ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਏ ਡਿਮਾਂਡ ਮਾਲਕ ਨੇ ਲਾ ਕੇ ਭੇਜੀ ਹੈ। ਤੇਰਾਂ ਮਾਡਲ ਗੱਡੀ ਹੈ ਜੀ, ਜਾ ਕੇ ਦੇਖਣੇ ਜਾ ਕੇ ਦੇਖ ਲਿਓ। ਰਾਜਸਥਾਨ ਮਾਲਕ ਦਾ ਏਰੀਆ ਤੇ ਮਾਲਕ ਬਾਈ ਦਾ ਨੰਬਰ ਅਠਾਸੀ ਸੱਤ ਸੌ ਬਵੰਜਾ ਪਝੱਤਰ ਜ਼ੀਰੋ ਅਠਾਹਠ। ਗੱਲਬਾਤ ਕਰਨੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਤੁਸੀਂ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਅਸੀਂ ਤਾਂ ਆਪਣੇ WhatsApp number ਤੇ ਭੇਜੋ ਜਾਣਕਾਰੀ, ਵੀਡੀਓ, ਫੋਟੋਆਂ, ਤੇ ਆਪਾਂ ਜਲਦੀ ਤੋਂ ਜਲਦੀ ਐਡ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਆ, ਕਰੋ ਜੀ ਕਮੈਂਟ।